ਬੇਲੀਓ, ਜਦੋਂ ਬੰਦੇ ਨੇ ਮਿਹਨਤ ਕਰਕੇ ਫਸਲ ਕੋਈ ਤਿਆਰ ਕੀਤੀ ਹੋਵੇ ਤੇ ਜਦੋਂ ਪਹਿਲੀ ਵਾਰੀ ਉਹਦੀ ਕਟਾਈ ਹੁੰਦੀ ਹੈ ਨਾ, ਤੇ ਬਹੁਤ ਚਾਅ ਹੁੰਦਾ। ਤੇ ਆਹ ਦੇਖ ਲਓ ਬਾਈ ਜਸਪ੍ਰੀਤ ਦੀ ਗੋਭੀ, ਅੱਜ ਪਹਿਲੇ ਦਿਨ ਬਾਈ ਨੇ ਕਟਾਈ ਕੀਤੀ ਆ ਤੇ ਬਹੁਤ ਹੀ ਖੁਸ਼ੀ ਦੇ ਨਾਲ ਘਰ ਲੈ ਕੇ ਜਾ ਰਿਹਾ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ ਜਦੋਂ ਆਹ ਗੋਭੀ ਲਾਈ ਸੀਗੀ, ਜਿਵੇਂ ਗੋਭੀ ਲਾਈ ਆ, ਕਿੰਨਾ ਥਾਂ ਲਾਇਆ ਤੇ ਕੀ ਕੁਛ ਪਾਇਆ, ਕਿਹੜੀ ਵੈਰਾਈਟੀ ਆ। ਅੱਜ ਬਾਈ ਨੇ ਗੋਭੀ ਦੀ ਕਟਾਈ ਸ਼ੁਰੂ ਕੀਤੀ ਆ, ਬਹੁਤ ਹੀ ਸੋਹਣੀ ਗੋਭੀ ਤਿਆਰ ਹੋ ਰਹੀ ਆ, ਸਟਾਰਟਿੰਗ ਹੋ ਗਈ ਆ ਬਾਈ। ਜਿਵੇਂ ਜਿਵੇਂ ਫੁੱਲ ਬਣੀ ਜਾਣਗੇ ਉਵੇਂ ਉਵੇਂ ਦੀ ਮਾਰਕੀਟਿੰਗ ਹੋਈ ਜਾਊਗੀ। ਤੇ ਆਜੋ ਫਿਰ ਦੁਬਾਰੇ ਬਾਈ ਨਾਲ ਗੱਲਬਾਤ ਕਰਦੇ ਆ, ਕੀ ਕੀ ਔਕੜਾਂ ਆਈਆਂ, ਕਿਵੇਂ ਗੋਭੀ ਤਿਆਰ ਕੀਤੀ ਆ, ਕਿੰਨਾ ਖਰਚਾ ਹੋ ਗਿਆ, ਸਾਰੀਆਂ ਗੱਲਾਂ ਬਾਤਾਂ ਕਰਾਂਗੇ। ਨਾਲੇ ਦਿੰਨੇ ਆ ਬਾਈ ਨੂੰ ਮੁਬਾਰਕਾਂ, ਕਿਉਂਕਿ ਸੋਹਣੀ ਫਸਲ ਤਿਆਰ ਹੋਈ ਆ। ਪਹਿਲੀ ਵਾਰ ਇਸ ਵਾਹਨ ਦੇ ਵਿੱਚ ਗੋਭੀ ਲਾਈ ਸੀਗੀ, ਰੇਤਲਾ ਟਿੱਬਾ ਸੀ ਬਾਈ, ਪਰ ਬਾਈ ਨੇ ਫਿਰ ਵੀ ਮਿਹਨਤ ਕਰਕੇ ਗੋਭੀ ਤਿਆਰ ਕਰ ਲਈ ਆ। ਆਜੋ ਫਿਰ ਸਾਰੀਆਂ ਗੱਲਾਂ ਬਾਤਾਂ ਪੁੱਛਦੇ ਆਂ ਬਾਈ ਨੂੰ ਕਿਹੜੀਆਂ ਕਿਹੜੀਆਂ ਔਕੜਾਂ ਆਈਆਂ। ਤੇ ਬਾਈ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ ਜਿਨ੍ਹਾਂ ਨੇ ਹਜੇ ਤੱਕ ਵੀ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਚੈਨਲ ਤੇ ਵੀਡੀਓ ਨੂੰ ਲਾਈਕ ਕਰ ਦਿਓ। ਆਜੋ ਕਰਦੇ ਆਂ ਗੱਲਾਂ।
ਬਹੁਤ ਬਹੁਤ ਮੁਬਾਰਕਾਂ ਜੀ।
ਬਾਈ ਤੁਹਾਨੂੰ ਵੀ ਮੁਬਾਰਕਾਂ।
ਹਾਂ ਲਓ ਜੀ, ਪਹਿਲਾਂ ਮਾਈਕ ਲਾ ਲਓ, ਵੈਸੇ ਤਾਂ ਆਪ ਹੀ ਇਹ ਸਾਰਾ ਕੁਝ ਹੈਗੇ ਆ। ਮੁਬਾਰਕਾਂ ਬਾਈ, ਪਹਿਲਾਂ ਤਾਂ ਅੱਜ ਫਸਲ ਸ਼ੁਰੂ ਹੋ ਗਈ ਆਪਣੀ ਹਨਾ।
ਮਹਾਰਾਜ ਤੁਹਾਨੂੰ ਵੀ ਵਧਾਵੇ ਭਾਈ, ਦੇਖਣ ਵਾਲਿਆਂ ਨੂੰ, ਚਾਹਣ ਵਾਲਿਆਂ ਨੂੰ, ਸਾਰਿਆਂ ਨੂੰ ਵਧਾਵੇ।
ਤੇ ਬਾਈ ਕਿੰਨਾ ਟਾਈਮ ਲੈ ਗਈ ਆਪਾਂ ਟਰਾਂਸਪਲਾਂਟ ਕਿਹੜੀ ਤਰੀਕ ਨੂੰ ਕੀਤੀ ਸੀਗੀ?
ਇਹ ਬਾਈ ਜੀ ਉੱਨੀ ਅਗਸਤ ਨੂੰ ਆਪਣੀ ਟਰਾਂਸਪਲਾਂਟ ਹੋਈ ਸੀਗੀ ਤੇ ਅੱਜ ਲਾ ਲਓ ਤੁਸੀਂ ਵੀ ਗਿਆਰਾਂ ਹੋ ਗਈ ਨਵੰਬਰ, ਤਕਰੀਬਨ ਸਤੱਤਰ ਕੁ ਦਿਨ ਲੈ ਗਈ ਇਹ।
ਠੀਕ ਹੈ ਜੀ, ਠੀਕ ਹੈ, ਸੱਤਰ ਤੋਂ ਪਲੱਸ ਲੈ ਗਈ।
ਹਾਂ ਹਾਂਜੀ।
ਕੀ ਕਾਰਨ ਆ ਬਈ ਵੱਧ ਦਿਨ ਲੈ ਗਈ ਗੋਭੀ?
ਇਹ ਵੱਧ ਦੇਵਣ ਲੈਣ ਦਾ ਕਾਰਨ ਇਹੀ ਆ ਭਰਾ, ਆਪਾਂ ਪਹਿਲਾਂ ਵੀ ਜਿਵੇਂ ਮੰਨ ਕੇ ਚਲੋ ਵੀਡੀਓ ਆਪਾਂ ਬਣਾਈ ਸੀਗੀ, ਇਹਦੇ ਵਿੱਚ ਜਿਹੜੀ ਸਮੱਸਿਆ ਆਪਾਂ ਨੂੰ ਆਈ ਉਹ ਜ਼ਿਆਦੇ ਨਦੀਨਾਂ ਦੀ ਆਈ, ਜਿਹੜਾ ਉਹ ਤਿੱਖੀ ਪੱਤੀ ਵਾਲਾ ਘਾਹ ਹੁੰਦਾ, ਤੇ ਇੱਕ ਇਹ ਨਰਮੇ ਵਾਲਾ ਵਾਹਣ ਹੋਣ ਕਰਕੇ ਤਾਂਦਲਾ ਤੇ ਇਰਸਿਟ ਬਹੁਤ ਜ਼ਿਆਦਾ ਸੀਗੀ।
ਹੂੰ ਹੂੰ ਅੱਛਾ, ਪਹਿਲੀ ਵਾਰੀ ਸਬਜ਼ੀ ਲਾਈ ਸੀ।
ਹਾਂਜੀ, ਤੇ ਜਿਹੜੀ ਸਟੇਜ ਆਪਾਂ ਮੰਨੀਏ ਵੀ ਪੰਦਰਾਂ ਤੋਂ ਵੀਹ ਦਿਨਾਂ ਤੋਂ ਆਪਾਂ ਜਿਹੜੀ ਇਹਨੂੰ ਡੋਜ਼ ਦਿੰਦੇ ਹੁੰਦੇ ਦਸ ਤੋਂ ਪੰਦਰਾਂ ਕਿਲੋ ਰੇਹ ਦੀ, ਜਿਵੇਂ ਆਪਾਂ ਤਜਰਬੇ ਵਾਲੇ ਬੰਦੇ ਦੱਸਦੇ ਆ, ਉਹ ਆਪਾਂ ਤੋਂ ਦਿੱਤੀ ਨਹੀਂ ਗਈ ਕਿਉਂਕਿ ਉਦੋਂ ਆਪਾਂ ਕੱਖਾਂ 'ਚ ਉਲਝੇ ਹੋਏ ਸੀ।
ਠੀਕ ਹੈ, ਠੀਕ ਹੈ ਬਾਈ। ਅੱਛਾ, ਹਾਂ,
ਮਹੀਨੇ ਵਾਲੀ ਡੋਜ਼ ਜਿਹੜੀ ਸੱਤਾਂ ਦਿਨਾਂ ਵਾਲੀ ਬਾਅਦ ਸੀ, ਫਿਰ ਉਹ ਵੀ ਨਹੀਂ ਦਿੱਤੀ ਗਈ। ਪੈਂਤੀ ਦਿਨਾਂ ਤੋਂ ਬਾਅਦ ਇਹਨੂੰ ਆਪਾਂ ਮੰਨ ਕੇ ਚੱਲੋ ਵੀ ਡੋਜ਼ ਦਿੱਤੀ। ਉਹ ਡਰ ਸੀਗਾ ਵੀ ਜਿਹੜੀ ਇਹ ਰੇਹ ਆ ਉਹ ਉਹਨੂੰ ਨਾ ਚਲੀ ਜਾਵੇ।
ਇਹ ਨਾਰਮਲ ਸੰਭਾਈ ਨਾਲ ਹੋ ਗਈ। ਚਲੋ ਤੇ ਬਈ ਸਭ ਤੋਂ ਪਹਿਲਾਂ ਗੱਲਾਂ ਬਾਤਾਂ ਤੋਂ ਪਹਿਲਾਂ ਆਪਦੀ ਟੀਮ ਬਾਰੇ ਦੱਸ ਦਿਓ, ਆਪਣੇ ਨਾਲ ਕੌਣ ਕੌਣ ਆ ਜਿਹੜੇ ਇੱਥੇ ਅੱਜ।
ਹਾਂਜੀ ਹਾਂ। ਇਹ ਸਾਡੇ ਬਾਬਾ ਜੀ ਨੇ, ਬਾਬਾ ਜੀ ਆਹ ਬੁਲਾਇਆ ਉਧਰ।
ਹੱਥ ਚੱਕ ਦਿਓ ਜੀ ਕਬੱਡੀ ਵਾਲਿਆਂ ਨੂੰ।
ਹਾਂ, ਇਹ ਸੁਖਦੇਵ ਸਿੰਘ ਨੇ ਜੀ, ਉਹ ਇਹਨਾਂ ਦਾ ਛੋਟਾ ਨਾਮ ਪਿੰਡ 'ਚ ਕਾਲਾ ਕਹਿੰਦੇ ਆ, ਕਹਿ ਦਿੰਦੇ ਆ।
ਠੀਕ ਹੈ, ਤੇ ਇੱਧਰ ਬਾਈ ਕੁਲਜੀਤ ਮਾਨਸੀਆਂ ਹੀ ਪਹੁੰਚ ਚੁੱਕੇ ਆ।
ਇਹ ਬਾਈ ਕੁਲਜੀਤ, ਇਹ ਵੱਡਾ ਭਰਾ ਮੇਰਾ, ਤੇ ਹਾਂਜੀ ਉਹ ਬਲਵੀਰ ਸਿੰਘ ਆ, ਉਹ ਇਹਨਾਂ ਦਾ ਪੁੱਤਰ ਹੈ, ਤੇ ਉਹ ਲਖਵਿੰਦਰ ਸਿੰਘ ਆ ਸਾਡੇ ਜਿਹੜੇ ਮੌਜੂਦਾ ਸੀਗੇ ਉਹ ਪੰਚ।
ਠੀਕ ਹੈ ਜੀ, ਤੇ ਉੱਧਰ ਬਾਈ ਹੋਰੀ ਚੱਕੀ ਬਾਈ ਹੱਥ ਮੜਾ ਆ। ਇਹ ਜਦੋਂ ਤੋਂ ਬਾਈ ਗੋਭੀ ਲਾਈ ਉਦੋਂ ਤੋਂ ਸਹਿਯੋਗ ਦੇ ਰਹੇ ਆ ਹਨਾ।
ਹਾਂ, ਉਦੋਂ ਤੋਂ ਸਹਿਯੋਗ ਦੇ ਰਹੇ ਆ ਜੀ।
ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ।
ਹਾਂਜੀ।
ਤੇ ਬਈ ਇਹਦੇ 'ਚ ਹੁਣ ਗੱਲ ਕਰੀਏ ਆਪਾਂ ਗੋਭੀ ਦੇ ਵਿੱਚ, ਜਿਵੇਂ ਤੁਸੀਂ ਦੱਸਿਆ ਕੱਖਾਂ ਦੀ ਸਮੱਸਿਆ ਆਈ ਆ, ਪਹਿਲਾ ਸਾਲ ਸੀ ਤੁਹਾਡਾ, ਤਜਰਬੇ ਕਿਹੜੇ ਕਿਹੜੇ ਹੋ ਗਏ ਵੀ ਹੋਰ ਕਿਹੜੀਆਂ ਕਿਹੜੀਆਂ ਗੱਲਾਂ ਜਿਹੜੀਆਂ ਤੁਹਾਨੂੰ ਆਪ ਕੰਮ ਕਰਕੇ ਪਤਾ ਲੱਗੀਆਂ?
ਹਾਂਜੀ। ਤਜਰਬਾ ਬਾਈ ਜੀ ਇਹਦੇ 'ਚ ਸਭ ਤੋਂ ਪਹਿਲਾਂ ਆਪਾਂ ਨੂੰ ਇਹ ਹੈ ਵੀ ਜਿਹੜਾ ਤਾਂ ਬੰਦਾ ਗੋਭੀ ਲਾਉਂਦਾ ਹੈ ਆਪਣਾ ਪੰਦਰਾਂ ਸੌ ਨਾ ਜਾਂ ਝੋਨਾ ਵੱਢ ਕੇ, ਉਹਦਾ ਤਾਂ ਤਕਰੀਬਨ ਕੱਖਾਂ ਦਾ ਹੱਲ ਹੋਇਆ ਹੀ ਹੁੰਦਾ ਪੰਜਾਹ ਪਰਸੈਂਟ ਹਨਾ।
ਹੂੰ ਹਾਂ,
ਤਾਂ ਜਿਹੜੇ ਬੰਦੇ ਨੇ ਸਿੱਧੀ ਲਾਉਣੀ ਆ ਗੋਭੀ ਲਾਉਣੀ ਆ, ਜਿਵੇਂ ਆਪਾਂ ਕਹਿੰਦੇ ਗਰਮੀ ਵਾਲੀ, ਤਾਂ ਤਜਰਬੇ ਤੋਂ ਇੰਨਾ ਕੁ ਸਿੱਖਿਆ ਵੀ ਉਹਨੂੰ ਵਾਹੁਣਾ ਚਾਹੀਦਾ ਤੇ ਮੰਨ ਕੇ ਚਲੋ ਪਾਣੀ ਲਾ ਕੇ ਦੋ ਵਾਰੀ ਵਾਹ ਦਿਓ, ਤਿੰਨ ਵਾਰੀ ਵਾਹ ਦਿਓ, ਵਾਹ ਹਾਂ ਵਾਹ ਵਾਹ ਕੇ ਛੱਡੇ।
ਵਾਹ ਵਾਹ ਕੇ ਛੱਡੀ ਜਾਵੇ।
ਤੇ ਜੇ ਉਦੋਂ ਅਗਲਾ ਸਟੈਪ ਆ ਗਿਆ ਇਹਦਾ, ਜਿਹੜੀ ਪਨੀਰੀ ਹੈ ਜਿਹਦੀ ਮੇਨ ਸਮੱਸਿਆ ਆਈ ਜਿਹਨੂੰ ਅਸੀਂ ਕਹਿੰਦੇ ਆ, ਉਹ ਮੇਨ ਸਮੱਸਿਆ ਹਾਂ ਉਹ ਹੈ ਪਨੀਰੀ।
ਠੀਕ ਹੈ। ਹੂੰ ਹਾਂ, ਸਭ ਤੋਂ ਵੱਡੀ ਗੱਲ ਹੈ ਜੀ।
ਭਾਵੇਂ ਮੰਨ ਕੇ ਚੱਲੋ ਇੱਕ ਕਿੱਲਾ ਲਾਉਣ ਦੀ ਬਜਾਏ ਚਾਰ ਕਨਾਲਾਂ ਤਿਆਰ ਕਰ ਲਓ, ਅੱਧਾ ਏਕੜ, ਪਰ ਪਨੀਰੀ ਆਪਦੀ ਹੋਵੇ।
ਹੂੰ ਆਪਦੀ ਹੋਵੇ, ਆਪ ਮਰੇ ਬਿਨਾਂ ਸਵਰਗ ਨਹੀਂ ਵੇਖਿਆ ਜਾਂਦਾ।
ਹਾਂ ਮੇਨ ਸਵਰਗ ਨਹੀਂ ਵੇਖੀਦਾ, ਇਹ ਗੱਲ ਜਮਾਂ ਸਹੀ ਹੈ ਭਰਾ ਤੁਹਾਡੀ। ਜਿਹੜੀ ਮੰਨ ਕੇ ਚੱਲੋ ਤੁਹਾਨੂੰ ਕੈਮਰੇ ਦੇ ਮਾਧਿਅਮ ਨਾਲ ਦਿਖਾ ਦਿਓ, ਪਿਛਲੇ ਸਾਈਡ ਜਿਹੜੀ ਦਿਸੀ ਜਾਂਦੀ ਆ, ਉਹ ਆਪਾਂ ਪਨੀਰੀ ਖੁਦ ਤਿਆਰ ਕਰੀ ਹੈ।
ਹੂੰ ਬਈ ਉਹ ਦਿਖਾਵਾਂਗੇ, ਉਹ ਪਿੱਛੇ ਜਿਹੜੀ ਡੇਕ ਤੋਂ ਪਿੱਛੇ ਹੈ ਨਾ, ਦਰਖਤ ਤੋਂ ਪਿੱਛੇ, ਉਹ ਪਨੀਰੀ ਬਾਈ ਨੇ ਘਰੇ ਤਿਆਰ ਕੀਤੀ ਸੀਗੀ ਤੇ ਉਹ ਗੋਭੀ ਰਲਦੀ ਨਹੀਂ ਹਨਾ।
ਹਾਂ, ਉਹਦੀ ਗਰੋਥ ਹੀ ਬਹੁਤ ਜ਼ਿਆਦਾ ਹੈ ਕਿਉਂਕਿ ਉਹਨੂੰ ਇੱਥੋਂ ਦੇ ਇਨਵਾਇਰਮੈਂਟ ਮਿਲਿਆ, ਪਾਣੀ ਮਿਲਿਆ, ਉਹੀ ਮਿੱਟੀ ਮਿਲੀ ਹੈ।
ਹੂੰ ਮੁੱਲ ਦੀ ਪਨੀਰੀ 'ਚ ਬਈ ਕੀ ਸਮੱਸਿਆ ਆਉਂਦੀ ਹੈ ਮੇਨ?
ਮੁੱਲ ਦੀ ਪਨੀਰੀ ਦੇ ਵਿੱਚ ਆਪਾਂ ਨੂੰ ਮੇਨ ਗੱਲ ਸਮੱਸਿਆ ਇਹ ਆਉਂਦੀ ਆ ਵੱਡੇ ਵੀਰ ਵੀ ਜਿਹੜੀ ਉਹ ਤੁਸੀਂ ਨਰਸਰੀ ਵਾਲਿਆਂ ਦੀ ਮਜਬੂਰੀ ਲਾ ਲਓ ਜਾਂ ਕੁਝ ਵੀ ਲਾ ਲਓ, ਉਹ ਗ੍ਰੀਨ ਨੈਟ ਦੇ ਥੱਲੇ ਪਨੀਰੀ ਤਿਆਰ ਕਰਦੇ ਆ, ਤਾਂ ਉਹਦੇ ਨਾਲ ਗਰੋਥ ਦਾ ਕੋਈ ਹੋ ਸਕਦਾ ਹਿਸਾਬ ਕਿਤਾਬ ਵੀ ਗਰੋਥ ਜਲਦੀ ਹੋ ਜਾਂਦੀ ਹੈ ਜਾਂ ਤੇ ਉਹ ਜਦੋਂ ਆਪਾਂ ਖੁੱਲੇ ਵਾਹਣ ਦੇ ਵਿੱਚ ਆ ਕੇ ਇੱਥੇ ਲਾਉਣੇ ਆ ਸਮਾਨ ਦੇ ਵਿੱਚ, ਤਾਂ ਉਹ ਗਰਮੀ ਦੀ ਗੋਭੀ ਆ ਜਿਹੜੀ ਉਹ ਮਾਰੀ ਜਾਂਦੀ ਹੈ।
ਹੂੰ ਹੂੰ ਇੱਕੇ ਦਮ ਉਹਦਾ ਟੈਂਪਰੇਚਰ ਚੇਂਜ ਹੋ ਜਾਂਦਾ, ਸਟ੍ਰੈਸ ਹੋ ਜਾਂਦੀ ਹੈ ਹਨਾ, ਝਟਕਾ ਲੱਗਦਾ ਪੌਦੇ ਨੂੰ।
ਹਾਂ, ਸਟਰੈਸ ਦਾ ਕਾਰਨ ਨਾ। ਹਾਂ
ਠੀਕ ਆ ਬਈ। ਤੇ ਇਹਦੇ 'ਚ ਬਈ ਹੁਣ ਤੱਕ ਖਾਦਾਂ ਖੂਦਾਂ ਕਿੰਨੀਆਂ ਕੁ ਨਾਰਮਲੀ ਪਾਈਆਂ ਜਾਂ ਪੂਰੀ ਡੋਜ਼ ਹੀ ਦਿੱਤੀ ਆ ਤੁਸੀਂ?
ਹਾਂਜੀ ਹਾਂਜੀ, ਇਹਨੂੰ ਆਪਾਂ ਮੰਨ ਕੇ ਚੱਲੋ ਵੀ ਢਾਈ ਗੱਟੇ ਕਹਿ ਲਓ ਜਾਂ ਢਾਈ ਗੱਟੇ ਇਹਨੂੰ ਯੂਰੀਆ ਦੇ ਦਿੱਤੇ ਆਪਾਂ।
ਹੂੰ ਠੀਕ ਹੈ ਜੀ।
ਹਾਂ, ਤੇ ਜਿਹੜੀ ਪਹਿਲਾਂ ਪਾਈ ਆ ਉਹ ਆਪਾਂ ਵੀਡੀਓ 'ਚ ਪਹਿਲਾਂ ਦੱਸ ਹੀ ਦਿੱਤੀ ਸੀ ਵੀ ਇਹਦੇ 'ਚ ਜਿਹੜੇ ਤਿੰਨ ਗੱਟੇ।
ਤੇ ਸਪਰੇਆਂ ਕਿੰਨੀਆਂ ਹੋ ਗਈਆਂ ਬਈ, ਕਿਹੜੀਆਂ ਕਿਹੜੀਆਂ ਕੀਤੀਆਂ?
ਸਪਰੇਆਂ ਇਹਦੇ ਤੇ ਆਪਾਂ ਜਿਹੜਾ ਮੰਨ ਕੇ ਚੱਲੋ ਨਦੀਨ ਨਾਸ਼ਕ ਲਾ ਲਈਏ ਤਾਂ ਉਹ ਇੱਕ ਸਪਰੇਅ ਹੋਈ ਆ ਇਹਦੇ ਤੇ ਥੱਲੇ ਨਦੀਨਾਂ ਵਾਲੀ, ਜਿਹੜੀ ਉੱਪਰ ਸੁੰਡੀ ਵਾਲੀ ਹੋ ਗਈ, ਸੁੰਡੀ ਵਾਲੀ ਸਪਰੇਅ ਇਹਦੇ ਤੇ ਤਿੰਨ ਹੋ ਗਈਆਂ, ਚਾਰ ਚਾਰ ਸਪਰੇਆਂ ਹੋ ਗਈਆਂ ਸੁੰਡੀ ਵਾਲੀ।
ਹੂੰ ਹੂੰ ਠੀਕ ਹੈ ਜੀ।
ਹਾਂਜੀ।
ਹੋਰ ਕੋਈ ਸਪਰੇਅ ਸਮੱਸਿਆ ਵਾਲੀ, ਫੰਗੀ ਸਾਈਡ ਕੋਈ?
ਹੋਰ ਫੰਗੀ ਸਾਈਡ ਇਹਦੇ ਤੇ ਆਪਾਂ ਲਾਇਆ ਸੀਗਾ ਜੀ ਪਹਿਲਾਂ ਤਾਂ ਉਹ ਜਿਹੜਾ ਟਰੀਟਮੈਂਟ ਕਰਾਈ ਟ੍ਰਾਈਕੋਡਰਮਾ ਨਾਲ, ਉਦੋਂ ਮਗਰੋਂ ਇਹਦੇ ਤੇ ਆਪਾਂ ਵੈਸਟਰਨ ਲਾਇਆ ਸੀਗਾ ਕਾਰਬੋਡਾਈਜ਼।
ਹੂੰ ਠੀਕ ਹੈ ਬਈ।
ਹਾਂਜੀ, ਫੁੱਲ ਫੁੱਲ ਦਿਖਾ ਦਿੰਦੇ ਆ ਜੀ, ਲਓ
ਫੁੱਲ ਦਿਖਾ ਦਿਓ ਬਈ ਕਿਵੇਂ ਦੀ ਕੁਆਲਿਟੀ ਬਣੀ ਆ ਹਨਾ। ਅੱਜ ਪਹਿਲਾ ਦਿਨ ਆ ਤੇ ਬਹੁਤ ਸੋਹਣੀ ਗੋਭੀ ਬਾਈ ਹੋਰੀ ਵੱਢ ਰਹੇ ਆ।
ਉੱਥੇ ਲੈ।
ਤੇ ਰੇਟ ਰੂਟ ਬਈ ਹੁਣ ਕੀ ਚੱਲੀ ਜਾਂਦਾ ਹੋਲਸੇਲ ਦੀ ਗੱਲ ਕਰੀਏ?
ਹੋਲਸੇਲ ਹੈਗਾ ਬਾਈ ਤੀਹ ਕੁ ਰੁਪਏ ਪੈਂਤੀ ਰੇਟ ਮੇ।
ਅੱਛਾ,
ਹਾਂਜੀ
ਆ ਚੱਕੋ ਜੀ, ਕਰੋ ਚੈੱਕ।
ਹਾਂਜੀ, ਦੇਖ
ਛੇ ਛੇ ਸੱਤ ਸੱਤ ਸੌ ਗ੍ਰਾਮ ਦੇ ਫੁੱਲ ਹੋਣਗੇ ਆਰਾਮ ਨਾਲ। ਕਿਹੜੀ ਵੈਰਾਈਟੀ ਹੈ ਬਈ ਇਹ?
ਇਹ ਡਾਕਟਰ ਦੀ ਵੈਰਾਈਟੀ ਹੈ ਜੀ ਕੱਤ ਕੀ।
ਲਓ ਜੀ, ਇਹ ਦੇਸੀ ਗੋਭੀ ਆ ਗਈ ਬਾਈ ਡਾਕਟਰ ਦੀ, ਤੇ ਬਾਈ ਨੇ ਹੁਣ ਤਿਆਰ ਕਰ ਲਈ ਆ, ਆਰਡਰ ਤੇ ਇਹ ਹਲੇ ਤੋੜ ਰਹੇ ਹੋ ਸਾਰੀ?
ਹਾਂ ਹਾਂਜੀ ਹਾਂਜੀ, ਆਰਡਰ ਤੇ ਇਹ ਦੁਕਾਨ ਤੇ ਦੇਣੀ ਹੈ।
ਠੀਕ ਆ ਬਾਈ। ਜੇ ਕਿਸੇ ਨੇ ਬਾਈ ਗੋਭੀ ਲੈਣ ਆਉਣਾ, ਜਿਵੇਂ ਵਿਆਹ ਸ਼ਾਦੀਆਂ ਵੀ ਹੁਣ ਸ਼ੁਰੂ ਹੋ ਗਈਆਂ ਹਨਾ, ਤੇ ਕਿਵੇਂ ਤੁਹਾਡੇ ਨਾਲ ਗੱਲਬਾਤ ਕਰ ਸਕਦੇ ਆ? ਆਪਦਾ ਨੰਬਰ ਵੀ ਦੇ ਦਿਓ ਤੇ ਲੋਕੇਸ਼ਨ ਦੱਸ ਦਿਓ ਖੇਤ ਦੀ।
ਆਪਣਾ ਪਿੰਡ ਹੈਗਾ ਜੀ ਕੋਠੇ ਕੁਰ ਸਿੰਘ ਵਾਲੇ, ਤੇ ਜਿਹੜਾ ਆਪਣਾ ਮੱਲਣ ਤੋਂ ਭਲਾਈਆਣੇ ਤੋਂ ਮੱਲਣ ਆਉਂਦੇ ਉਸ ਰੋਡ ਤੇ ਸੰਤ ਬਾਬਾ ਲਛਮਣ ਦਾਸ ਜੀ ਦਾ ਜਿਹੜਾ ਟੱਲਾ, ਉਹਦੇ ਕੋਲੇ ਆਪਣੀ ਗੋਭੀ ਲੱਗੀ ਹੋਈ ਹੈ।
ਠੀਕ ਹੈ ਜੀ। ਹਾਂ, ਝਿੰਗੜ ਵਾਲੇ ਡੇਰੇ ਕੋਲੇ।
ਹਾਂਜੀ।
ਹਾਂ,
ਤੇ ਜਿਹੜਾ ਆਪਣਾ ਸੰਪਰਕ ਨੰਬਰ ਆ ਉਹ ਹੈਗਾ ਨੜਿਨਵੇਂ ਇੱਕ ਉਣੰਜਾ ਛੱਤੀ ਛੇ ਪਚਾਸੀ।
ਠੀਕ ਆ ਬਾਈ।
ਹਾਂਜੀ।
ਬਾਈ ਹੁਣ ਦਾ ਰੇਟ ਕੀ ਆ ਅੱਜ ਦਾ ਗੋਭੀ ਦੀ? ਜੇ ਖੇਤ ਚੋਂ ਕਿਸੇ ਨੇ ਲੈਣੀ ਹੋਵੇ ਤੁਹਾਡੇ ਤੋਂ ਕੀ ਰੇਟ?
ਗੋਭੀ ਦਾ ਰੇਟ ਪੈਂਤੀ ਰੁਪਏ ਚੱਲੀ ਜਾਂਦਾ ਜੀ।
ਠੀਕ ਹੈ।
ਹਾਂਜੀ।
ਤੇ ਇਹ ਵੇਚੋਗੇ ਫਿਰ ਕਿਹੜੇ ਤਰੀਕੇ ਨਾਲ? ਹੁਣ ਸ਼ੁਰੂ ਹੋ ਗਈ ਫਸਲ ਆਪਣੀ।
ਸ਼ੁਰੂ ਇਹ ਇਹ ਜਿਹੜੀ ਇਹ ਤਾਂ ਆਪਾਂ ਅੱਜ ਆਰਡਰ ਤੇ ਤੋੜੀ ਆ ਪਹਿਲੇ ਦਿਨ, ਕੱਲ ਤੋਂ ਆਪਾਂ ਖੁਦ ਵੇਚਾਂਗੇ ਬਾਈ ਜੀ ਰੇਹੜੀ ਤੇ, ਰੇਹੜੀ ਲਾ ਕੇ।
ਹੂੰ, ਠੀਕ ਹੈ ਜੀ। ਸਪੀਕਰ ਲਾ ਕੇ ਗੋਭੀ ਲੈ ਲਓ ਭਾਈ, ਗੋਭੀ ਹੈ।
ਹਾਂਜੀ, ਗੋਭੀ ਲੈ ਲਓ ਭਾਈ ਗੋਭੀ।
ਹਾਂ, ਤੇ ਆ ਬਾਈ ਹੋਰਾਂ ਨਾਲ ਵੀ ਥੋੜੀ ਗੱਲਬਾਤ ਕਰਵਾਉਣੀ ਆ।
ਹਾਂਜੀ।
ਬਾਈ ਹੋਰੀ ਬਹੁਤ ਮਿਹਨਤ ਕਰਦੇ ਆ। ਬਾਈ ਕੀ ਹਾਲ ਆ ਜੀ?
ਠੀਕ ਆ ਬਾਈ ਜੀ, ਵਧੀਆ।
ਕੀ ਨਾਮ ਆ ਬਾਈ ਆਪਣਾ?
ਬਲਵੀਰ ਸਿੰਘ ਆ ਜੀ।
ਨੇੜੇ ਕਰ ਲਿਓ ਮਾੜਾ ਜਿਹਾ।
ਅੱਛਾ।
ਬਾਈ ਦਾ ਵਾਹਵਾ ਤਜਰਬਾ ਬਾਈ ਪ੍ਰੇਮ ਨੇ ਦੱਸਿਆ ਸੀਗਾ। ਬਾਈ ਕਿੰਨੇ ਸਾਲ ਹੋ ਗਏ ਤੁਹਾਨੂੰ ਗੋਭੀ ਵਾਲਾ ਕੰਮ ਕਰਦਿਆਂ ਨੂੰ?
ਤਿੰਨ ਸਾਲ ਹੋ ਗਏ ਬਾਈ।
ਤਿੰਨ ਸਾਲ ਹੋ ਗਏ। ਤੇ ਲਾਉਣ ਤੋਂ ਲੈ ਕੇ ਵੱਢਣ ਤੱਕ ਤੁਸੀਂ ਸਾਰਾ ਦੇਖਭਾਲ ਕਰ ਲੈਂਦੇ ਹੋ ਹੈਂ?
ਹਾਂਜੀ।
ਤੁਸੀਂ ਵੀ ਬਾਈ ਤਜਰਬਾ ਕੀਤਾ, ਕੰਮ ਕਰਾਉਣੇ ਹੋ ਗੋਭੀ ਜ਼ਿਮੀਂਦਾਰਾਂ ਨਾਲ ਹਨਾ?
ਹਾਂਜੀ।
ਇਹਦੇ 'ਚ ਮੇਨ ਕਿਹੜੀਆਂ ਕਿਹੜੀਆਂ ਗੱਲਾਂ ਹੁੰਦੀਆਂ ਜਿਹੜੀਆਂ ਆਪਾਂ ਪਹਿਲਾਂ ਹੀ ਖਿਆਲ ਰੱਖੀਏ ਤਾਂ ਗੋਭੀ ਦੀ ਫਸਲ ਆਪਣੀ ਸਹੀ ਤਿਆਰ ਹੋ ਜਾਊਗੀ?
ਇੱਕ ਤਾਂ ਪਾਣੀ ਦਾ ਬਾਈ, ਇੱਕ ਰੇਹ ਸਪਰੇ ਦਾ, ਕੱਖ ਕੁੱਖ ਦਾ।
ਅੱਛਾ, ਠੀਕ ਆ। ਕੱਖਾਂ ਦਾ ਕੰਟਰੋਲ ਹੋਵੇ ਹਨਾ, ਕੱਖ ਉੱਤੋਂ ਦੀ ਪੈ ਗਏ ਫੇਰ ਥੋੜਾ ਸਮੱਸਿਆ ਹੋ ਜਾਂਦੀ ਆ।
ਹਾਂਜੀ ਬਾਈ। ਹਾਂ ਫੇਰ ਹਾਂ, ਇੱਕ ਪਾਣੀ ਦੀ।
ਤੇ ਜਿਹੜਾ ਬਈ ਤੁਸੀਂ ਫੁੱਲ ਇਹ ਤੋੜਦੇ ਹੁੰਦੇ ਹੋ ਜਦੋਂ ਆਪਾਂ ਵੇਚਣਾ, ਮੰਡੀ 'ਚ ਲੈ ਕੇ ਜਾਣਾ, ਇਹਦੇ 'ਚ ਵੀ ਬਹੁਤ ਕਲਾ ਹੁੰਦੀ ਹੈ ਹਨਾ?
ਹਾਂਜੀ। ਹਾਂਜੀ ਬਾਈ।
ਇਹ ਕਿਹੜੇ ਹਿਸਾਬ ਨਾਲ ਫਿਰ ਤੁਸੀਂ ਫੁੱਲ ਤੋੜਦੇ ਹੋ? ਪਹਿਲਾਂ ਵੱਢਦੇ ਹੋ ਜਦੋਂ, ਉਹਦੀ ਕਾਂਟ ਛਾਂਟ ਕਿਹੜੇ ਤਰੀਕੇ ਨਾਲ ਕਰਦੇ ਹੋ?
ਉਹ ਡੰਡਲੇ ਤੋਂ ਵੱਢਣਾ ਪੈਂਦਾ ਬਾਈ, ਤੇ ਵਧੀਆ ਛਾਂਟ ਕਰਨੀ ਪੈਂਦੀ ਇਹਦੀ, ਛਾਂਗਣਾ ਵਧੀਆ ਪੈਂਦਾ।
ਠੀਕ ਹੈ। ਜਦੋਂ ਆਪਾਂ ਖੇਤ 'ਚੋਂ ਵੱਢਣਾ ਫੁੱਲ, ਉਦੋਂ ਕਿੰਨੀ ਕੁ ਸਾਈਜ਼ ਵਾਲਾ ਵੱਢਦੇ ਹੋ ਫਿਰ ਤੁਸੀਂ?
ਚਾਹੇ ਉਦੋਂ ਬਸ ਵੱਢ ਲਈਦਾ ਅੱਧਾ ਕਿੱਲੋ ਵਾਲਾ।
ਅੱਧਾ ਕਿੱਲੋ ਤੋਂ ਘੱਟ ਨਾ ਹੋਵੇ ਹਨਾ?
ਹਾਂਜੀ। ਹਾਂਜੀ।
ਆਹ ਸਫਾਈ ਕਰਕੇ ਦਿਖਾਇਓ ਇੱਕ ਫੁੱਲ ਦੀ ਬਈ ਕਿਵੇਂ ਕਰਦੇ ਹੁੰਦੇ ਹੋ। ਆਹ ਦੇਖੋ ਬਈ, ਇਹ ਹੱਥਾਂ ਨਾਲ ਹੀ ਸਫਾਈ ਹੋ ਜਾਂਦੀ ਆ, ਨਾਲ ਥੋੜੇ ਥੋੜੇ ਨਰੜੇ ਜਿਹੜੇ।
ਬਸ ਪੂਰਾ ਪੂਰਾ ਹੀ ਬਾਈ ਕੱਟਣਾ ਪੈਂਦਾ ਹੈਗਾ।
ਠੀਕ ਹੈ ਜੀ।
ਬਸ ਐਡਾ ਫੁੱਲ ਇੰਨਾ ਲਿਆਉਣਾ ਪੈਂਦਾ।
ਲਓ ਆਹ ਦੇਖੋ ਬਈ, ਆਹ ਪੂਰਾ ਜਿਹੜਾ ਪ੍ਰੋਪਰ ਸਾਈਜ਼ ਹੈ ਇਹਦਾ ਫੁੱਲ ਦਾ, ਇਹ ਹੋਊਗਾ ਅੱਧਾ ਕਿੱਲੋ ਤੋਂ ਉੱਪਰ, ਅੱਧਾ ਕਿੱਲੋ ਦਾ ਆਰਾਮ ਨਾਲ ਹੋਊਗਾ ਹਨਾ।
ਹਾਂਜੀ ਹੋਊਗਾ। ਹਾਂਜੀ।
ਤੇ ਬਾਪੂ ਹੋਰੀ ਇਹਨਾਂ ਨੇ ਸਾਰਿਆਂ ਨੇ ਵਧੀਆ ਮਿਹਨਤ ਕਰਾਈ ਆ। ਤੇ ਚਲੋ ਬਾਈ ਦਾ ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
ਧੰਨਵਾਦ ਜੀ।
ਲਓ ਬਈ ਪ੍ਰੇਮ, ਹੋਰ ਕੋਈ ਗੱਲਬਾਤ ਬਈ? ਹੋਰ ਆਪਾਂ ਹੁਣ ਅੱਗੇ ਕੀ ਕੀ ਲਾਤਾ ਉਹ ਵੀ ਦੱਸ ਦੇ ਇੱਕ ਮਿੰਟ 'ਚ।
ਆਪਾਂ ਅੱਗੇ ਬਾਈ ਜੀ ਗੋਭੀ ਦੂਰੀ ਵਾਰ ਫੇਰ ਲਾਈ ਆ ਚਾਰ ਕਨਾਲਾਂ।
ਠੀਕ ਹੈ ਜੀ।
ਉਹ ਇਸ ਕਰਕੇ ਲਾਈ ਆ ਵੀ ਇਹਦੇ 'ਚ ਨਦੀਨਾਂ ਦੀ ਸਮੱਸਿਆ ਤੇ ਸਾਂਭ ਸੰਭਾਲ ਦੀ, ਜਿਹੜੇ ਆਪਾਂ ਇਸ ਚੀਜ਼ ਤੋਂ ਸਿੱਖੇ ਆ, ਜਿਹਨੂੰ ਮੰਨ ਕੇ ਚਲੋ ਤਜਰਬਾ ਕਹਿੰਦੇ, ਉਹ ਤਜਰਬੇ ਦੇ ਤੌਰ ਤੇ ਆਪਾਂ ਉੱਧਰ ਚਾਰ ਕਨਾਲਾਂ।
ਹੂੰ, ਉਹ ਉਧਰ ਸਹੀ ਹੋ ਗਿਆ ਸਾਰਾ ਕੁਝ ਹਨਾ।
ਹਾਂ ਉਹ ਹਾਂ ਉਹ ਆਪਾਂ ਸਾਂਭ ਸੰਭਾਈ ਆਪਾਂ ਆਪਦੇ ਆਪ ਨੂੰ ਟੈਸਟ ਕਰਿਆ ਵੀ ਸਹੀ ਹੈ। ਤੇ ਇੱਕ ਆਪਾਂ ਟਿੰਡਾ ਲਾਇਆ ਇੱਕ ਕਨਾਲ, ਤੇ ਤੇ ਬਾਰਾਂ ਤੋਂ ਪੰਦਰਾਂ ਮਰਲੇ ਮੇਰੇ ਹਿਸਾਬ ਨਾਲ ਵੀ ਟਮਾਟਰ ਦੇ ਹੋਣਗੇ, ਟਰਾਇਲ ਦੇ ਤੌਰ ਤੇ ਲਾਏ।
ਹੂੰ, ਠੀਕ ਹੈ। ਟਮਾਟਰ ਦੇ ਵੀ ਤਜਰਬੇ ਦੇ ਤੌਰ ਤੇ ਹਨਾ।
ਹਾਂਜੀ।
ਠੀਕ ਆ ਬਾਈ, ਬਹੁਤ ਬਹੁਤ ਧੰਨਵਾਦ। ਤੇ ਬਾਈ ਦਾ ਗੁਆਂਢੀ ਆ ਹਨਾ ਘਰਾਂ ਚੋਂ ਬਾਈ ਕੁਲਜੀਤ ਆ, ਤੇ ਬਾਈ ਗਵਾਂਢੀ ਵੇਖ ਕੇ ਗਵਾਂਢੀ ਨੂੰ ਲਾਉਣਗੇ ਗੋਭੀ ਕਿ ਨਹੀਂ?
ਉਹ ਭਰਾਵਾ, ਇਹਦਾ ਤਜਰਬਾ ਸਾਡੇ ਨਾਲੋਂ ਬਾਹਲਾ ਹੈਗਾ।
ਹਾਂ।
ਇਹ ਬੰਦਾ ਫੇਰ ਵੀ ਬਾਹਰ ਬਹੁਤ ਸਟੇਟਾਂ ਘੁੰਮਿਆ ਹੈਗਾ।
ਅੱਛਾ।
ਅਸੀਂ ਪਿੰਡ 'ਚ ਰਹਿਣ ਵਾਲੇ ਬੰਦੇ ਆਂ ਜੀ, ਸਾਨੂੰ ਇੰਨਾ ਤਜਰਬਾ ਕਿੱਥੇ ਆਉਂਦਾ ਹੈਗਾ।
ਠੀਕ ਹੈ। ਨਹੀਂ, ਉਹ ਕਈ ਵਾਰੀ ਹੁੰਦਾ ਨਾ ਪੈਸੇ ਪੂਸੇ ਚਾਰ ਵੱਟ ਲਏ ਗਵਾਂਢੀ, ਆਪਾਂ ਨੂੰ ਵੀ ਹੋ ਜਾਂਦਾ, ਆਪਾਂ ਵੀ ਅਗਲੇ ਸਾਲ ਲਾਵਾਂਗੇ, ਐ ਨਹੀਂ ਸੋਚ।
ਤੇ ਆਪਾਂ ਉਹਨੇ ਬਾਈ ਉਹੀ ਪੂਰੇ ਕਰ ਲਾਂਗੇ ਲਿਆ ਕੇ ਸਬਜ਼ੀ।
ਸਹੀ ਗੱਲ ਆ, ਨਜ਼ਾਰਾ ਆ ਹਾਂ, ਠੀਕ, ਬਰਾਬਰ ਹੀ।
ਪੈਸੇ ਤਾਂ ਮੰਗ ਨਹੀਂ ਸਕਦਾ ਭਰਾ ਤੋਂ ਭਰਾ, ਬਰਾਬਰ ਹੀ ਹੋ ਜੂ ਕੰਮ। ਦੋ ਚਾਰ ਫੁੱਲ ਤਾਂ ਮੈਂ ਇਦੋਂ ਪਹਿਲਾਂ ਤੋੜ ਕੇ ਖਾ ਹੀ ਗਿਆ, ਖੇਤ ਨੂੰ ਆਉਣਾ ਜਿੱਦੇ ਰੋਜ਼ ਇੱਕ ਖਾ ਜਾਂਦਾ।
ਕੱਚੇ ਖਾ ਜਾਂਦੇ। ਹੂੰ,
ਹੂੰ, ਉਹ ਆਪਣੇ ਐਂ ਹੀ ਪੂਰੇ ਹੋ ਜਾਣਗੇ।
ਠੀਕ ਆ ਬਾਈ। ਤੇ ਆਪਣੇ ਬਾਈ ਤੁਸੀਂ ਠੇਕੇ ਤੇ ਵਾਹ ਵਾਹ ਲੈਣੇ ਹੋ, ਐਤਕੀ ਝਾੜ ਝੂੜ ਕਿਵੇਂ ਰਿਹਾ ਝੋਨੇ ਦਾ?
ਬਈ ਐਤਕੀ ਤਾਂ ਮੰਦਾ ਹਾਲ ਆ ਯਾਰ।
ਮੰਦਾ ਹਨਾ?
ਹਾਂ, ਚਾ ਭਾਅ ਵੀ ਮੰਦਾ, ਝਾੜ ਵੀ ਮੰਦਾ।
ਕਿੰਨਾ ਵਾਹਣ ਸੀ ਝੋਨੇ ਦਾ ਐਤਕੀ?
ਝੋਨਾ ਆਪਣੇ ਕੋਲੇ ਅਠਾਰਾਂ ਕਿੱਲੇ ਹੀ ਬਈ।
ਕਿਹੜੀ ਕਿਹੜੀ ਵੈਰਾਈਟੀ ਲਾਈ ਸੀ?
ਬਾ ਜ਼ਿਆਦਾ ਸਤਾਰਾਂ ਅਠਾਰਾਂ ਬਾਸਮਤੀ ਸੀ।
ਅੱਛਾ, ਕਿੰਨਾ ਕੁ ਝਾੜ ਰਹਿ ਗਿਆ?
ਪੰਤਾਲੀ ਮਣ।
ਪੰਤਾਲੀ ਮਣ। ਤੇ ਕੀ ਰੇਟ ਸੀ ਠੇਕੇ ਤੇ?
ਰੇਟ ਸੀਗਾ ਛਿਹੱਤਰ ਹਜ਼ਾਰ ਨੂੰ।
ਠੀਕ ਹੈ ਬਈ, ਐਤਕੀ ਤਾਂ ਠੇਕੇ ਸਿਰ ਪੈਣਗੇ ਹਨਾ?
ਪੈਣਗੇ ਉਹਦਾ ਹੁਣ ਗਾਂਹ ਨੂੰ ਅੱਸੀ ਨੂੰ ਲਵਾਂਗੇ, ਪਚਾਸੀ ਨੂੰ ਲਵਾਂਗੇ, ਲਈ ਜਾਣਾ ਗਾ।
ਹੈਂ, ਤੇ ਵਾਹਣ ਬਈ ਫੇਰ ਲੋਕ ਵੱਧ ਵੱਧ ਕੇ ਲਈ ਜਾਂਦੇ, ਇਹ ਕੀ ਚੱਕਰ ਆ?
ਉਹ ਐਂ ਲਈ ਐਂ ਚੱਲੀ ਜਾਣਾ ਕੰਮ ਬਾਈ ਯਾਰ, ਘਾਟਾ ਘੂਟਾ ਕੌਣ ਵੇਂਦਾ, ਵੱਡੀ ਢੇਰੀ ਵੇਂਦਾ ਜੱਟ ਪਈ ਆਪਦੀ।
ਢੇਰੀ ਵੇਂਦਾ ਹਨਾ।
ਹਾਂ,
ਸਹੀ ਗੱਲ ਆ। ਬਹੁਤ ਲੋਕ ਫੇਸਬੁੱਕ ਤੇ ਕਰਦੇ ਹੁੰਦੇ ਆ, ਜੱਟਾਂ ਨੇ ਠੇਕੇ ਵਧਾ ਤੇ, ਇਹ ਪਤਾ ਨੀ ਕੀ ਸੋਚ ਕੇ ਲੈਂਦੇ।
ਉਹ ਫਿਰ ਢੇਰੀ ਵੇਂਦੇ ਆ ਨਾ ਵੱਡੀ ਪਈ ਵੀ ਮੰਡੀ 'ਚ ਆਪਣੀ ਦਿਸੇ।
ਕਈ ਬੰਦਿਆਂ ਨੂੰ ਤਾਂ ਇਸੇ ਗੱਲ 'ਚ ਨੀਂਦ ਨਹੀਂ ਆਉਂਦੀ ਵੀ ਯਾਰ ਠੇਕੇ 'ਚ ਬਚਾਉਂਦੇ ਕੀ ਆ ਹਨਾ।
ਉਹ ਐਂ ਐਂ ਚੱਲੀ ਜਾਣਾ ਗਾ।
ਹੂੰ।
ਉਹ ਅੱਗੇ ਵਾਲੀ ਗੱਲ ਹੈ ਨੀ ਨਾ, ਭਾਅ ਆ ਗਏ ਸਤਾਰਾਂ ਅਠਾਰਾਂ ਦਾ, ਉਦੋਂ ਲੋਕ ਬਣ ਗਏ, ਉਹੀ ਗੱਲ ਹੋਣਾ।
ਹਾਂ, ਪਿਛਲੇ ਸਾਲ ਮੁੱਛਲ ਦਾ ਆ ਗਿਆ।
ਸੋਚਦੇ ਹੀ ਰਹਿੰਦੇ ਆ, ਹੁਣ ਐਤਕੀ ਵੀ ਕਹੀ ਜਾਂਦੇ ਸੀਗੇ ਵੀ ਭਾਅ ਆਊਗਾ ਬਈ, ਦੋ ਸਾਲ ਭਾਅ ਆਊਗਾ, ਕਿੱਧਰ ਗਿਆ ਭਾਅ ਐਤਕੀ, ਹੈ ਹੀ ਨੀ ਗਾ।
ਹੂੰ।
ਹੁਣ ਰੱਖੀ ਬੈਠੇ ਆਂਗੇ ਵੱਢ ਕੇ ਭਰਾਵਾ, ਘਰੇ ਲਾਈ ਬੈਠੇ।
ਠੀਕ ਆ। ਕਣਕ ਕੁਣਕ ਬੀਜਤੀ ਕਿ ਨਹੀਂ?
ਕਣਕ ਨਹੀਂ ਬੀਜੀ ਹਜੇ, ਕਰਚੇ ਵੱਢੇ ਪਏ ਹੈਗੇ, ਬਸ ਬੀਜਾਂਗੇ ਇੱਕ ਦੋ ਦਿਨਾਂ ਤੱਕ।
ਠੀਕ ਹੈ। ਠੀਕ ਹੈ ਬਾਈ। ਠੀਕ ਆ ਬਾਈ ਕੁਲਜੀਤ, ਧੰਨਵਾਦ ਬਹੁਤ ਬਹੁਤ।
ਧੰਨਵਾਦ ਭਰਾ।
ਠੀਕ ਆ ਦੋਸਤੋ, ਜਿਨ੍ਹਾਂ ਨੇ ਵੀਡੀਓ ਐਂਡ ਤੱਕ ਦੇਖੀ ਸਾਰਿਆਂ ਦਾ ਬਾਈ ਧੰਨਵਾਦ। ਕਮੈਂਟ ਕਰਕੇ ਜਰੂਰ ਦੱਸਿਓ ਗੱਲਾਂ ਬਾਤਾਂ ਕਿਵੇਂ ਦੀਆਂ ਲੱਗੀਆਂ। ਧੰਨਵਾਦ ਜੀ।